ਸਤਿ ਸ਼੍ਰੀ ਅਕਾਲ, ਸਾਂਝੇ ਚੁੱਲ੍ਹੇ 'ਤੇ ਤੁਹਾਡਾ ਸਵਾਗਤ ਆ ਜੀ। ਅੱਜ ਆਪਾਂ ਬਣਾਵਾਂਗੇ ਬਾਈ ਵਾਈਟ pasta ਸੌਸ। ਇੱਕ ਮੈਂ ਫਰਾਈ ਪੈਨ ਲੈ ਲਿਆ, ਉਹਦੇ ਵਿੱਚ ਆਪਾਂ ਪਾਣੀ ਪਾਵਾਂਗੇ ਜੀ ਤਿੰਨ ਕੱਪ। ਤਿੰਨ ਕੱਪ ਪਾਣੀ ਦੇ ਪਾਵਾਂਗੇ। ਗੈਸ ਆਪਾਂ ਚਲਾ ਲਵਾਂਗੇ, ਪਾਣੀ ਨੂੰ ਆਪਾਂ ਬੋਇਲ ਕਰਾਂਗੇ। ਹਾਂਜੀ, ਪਾਣੀ ਆਪਣਾ ਬੋਇਲ ਹੋ ਗਿਆ, ਗਰਮ ਹੋ ਗਿਆ। ਉਹਦੇ ਵਿੱਚ ਆਪਾਂ ਅੱਧਾ ਚਮਚ ਨਮਕ ਦਾ ਅਤੇ ਇੱਕ ਚਮਚ ਆਪਾਂ ਘਿਓ ਦਾ ਪਾਵਾਂਗੇ, ਰਿਫਾਇੰਡ ਦਾ ਪਾਵਾਂਗੇ। ਹਾਂਜੀ, ਹੁਣ ਤਿੰਨ ਕੱਪ ਪਾਣੀ ਦੇ, ਅੱਧਾ ਚਮਚਾ ਨਮਕ ਦਾ, ਇੱਕ ਚਮਚ ਘਿਓ ਦਾ ਅਤੇ ਇੱਕ ਆਪਾਂ ਕੱਪ ਪਾਸਤੇ ਦਾ ਪਾਵਾਂਗੇ। ਇਹਨੂੰ ਬੋਇਲ ਕਰਾਂਗੇ। ਠੰਡੇ 'ਚ ਨਹੀਂ ਪਾਉਣਾ ਜੀ ਤੁਸੀਂ pasta, ਪਾਣੀ ਨੂੰ ਬੋਇਲ ਕਰਕੇ ਪਾਉਣਾ ਵਾ। ਹਾਂਜੀ, ਇਹਨੂੰ ਆਪਾਂ ਬੋਇਲ ਕਰਾਂਗੇ। ਹਾਂਜੀ, pasta ਆਪਣਾ ਆਪਾਂ ਇੱਕ ਪਾਸੇ ਰੱਖਤਾ। ਹੁਣ ਆਪਾਂ ਸਬਜ਼ੀ ਦੀ ਜਿਹੜੀ ਇੱਕ ਬੀਨਸ ਲਏ ਆ, ਸ਼ਿਮਲਾ ਮਿਰਚ ਲਈ ਆ, ਮਟਰ ਲਏ ਆ, ਪਿਆਜ਼ ਅਤੇ ਟਮਾਟਰ। ਟਮਾਟਰ ਨੂੰ ਵੀ ਆਪਾਂ ਛੋਟਾ ਛੋਟਾ ਕੱਟ ਲਵਾਂਗੇ।
ਹਾਂਜੀ, ਸਾਰੀ ਸਬਜ਼ੀ ਆਪਣੀ ਕੱਟੀ ਗਈ ਆ। ਇਹਦੇ ਵਿੱਚ ਤੁਸੀਂ ਬਰੋਕਲੀ ਵੀ ਪਾ ਸਕਦੇ ਹੋ, ਗਾਜਰ ਵੀ ਪਾ ਸਕਦੇ ਹੋ, ਬਰੋਕਲੀ ਵੀ ਪਾ ਸਕਦੇ ਹੋ। ਹਾਂਜੀ, ਹੁਣ ਇਹ ਸਾਰੀ ਸਬਜ਼ੀ ਕੱਟੀ ਗਈ। ਹੁਣ ਇੱਕ ਆਪਾਂ ਗੈਸ 'ਤੇ ਫਰਾਈ ਪੈਨ ਰੱਖਾਂਗੇ, ਉਹਦੇ ਵਿੱਚ ਘਿਓ ਪਾ ਲਿਆ। ਹੁਣ ਆਪਾਂ ਸੌਸ ਬਣਾਵਾਂਗੇ। ਘਿਓ ਦੇ ਵਿੱਚ ਆਪਾਂ ਇੱਕ ਚਮਚ ਮੈਦਾ ਲਿਆ, ਉਹਨੂੰ ਆਪਾਂ ਪਕਾਵਾਂਗੇ, ਭੁੰਨਾਂਗੇ ਇਹਨੂੰ ਆਪਾਂ। ਹਾਂਜੀ, ਇਹਨੂੰ ਆਪਾਂ ਭੁੰਨ ਕੇ ਇੱਕ ਚਮਚ ਹੀ ਲੈਣਾ ਜੀ, ਜ਼ਿਆਦਾ ਨਹੀਂ। ਜ਼ਿਆਦਾ ਤੁਸੀਂ ਆਪਣੇ ਪਾਸਤੇ ਦੇ ਹਿਸਾਬ ਨਾਲ ਰੱਖ ਲੈਣਾ। ਮੇਰਾ ਇੱਕ ਕੱਪ pasta, ਇਸ ਕਰਕੇ ਮੈਂ ਇੱਕ ਚਮਚ ਹੀ ਮੈਦੇ ਦਾ ਲਿਆ। ਇਹਨੂੰ ਥੋੜ੍ਹਾ ਜਿਹਾ ਹੋਰ ਪਕਾਵਾਂਗੇ ਜੀ, ਕੱਚਾ ਨਹੀਂ ਰੱਖਣਾ। ਹਾਂਜੀ, ਹੁਣ ਪੱਕ ਗਿਆ। ਆਪਾਂ ਹੋਰ ਥੋੜ੍ਹਾ ਥੋੜ੍ਹਾ ਕਰਕੇ ਦੁੱਧ ਪਾਵਾਂਗੇ। ਇੱਕ ਕੱਪ ਮੈਂ ਦੁੱਧ ਦਾ ਲਿਆ। ਸਾਰੇ ਇਹਦੇ ਜਿਹੜੀਆਂ ਗੱਠਾਂ ਜਿਹੀਆਂ ਵੱਜੀਆਂ ਨੂੰ ਜਲਦੀ ਜਲਦੀ ਹਿਲਾਉਣਾ, ਇਹਨੂੰ ਛੱਡਣਾ ਨਹੀਂ ਹੈਗਾ ਹਿਲਾਉਣ ਤੋਂ, ਅਤੇ ਨਹੀਂ ਗੱਠਾਂ ਵੱਜ ਜਾਣੀਆਂ ਨੇ। ਇਹਦੇ ਵਿੱਚ ਚਿੱਲੀ ਫਲੈਕਸ ਪਾਏ ਆਪਾਂ, ਬਲੈਕ ਪੇਪਰ। ਹਾਂਜੀ, ਇਹਨੂੰ ਆਪਾਂ ਮਿਕਸ ਕਰ ਦੇਵਾਂਗੇ। ਆਪਣਾ ਹੁਣ ਸੌਸ ਵੀ ਬਣ ਗਈ। ਹੁਣ ਆਪਾਂ ਜਿਹੜੇ ਆਪਣੇ pasta ਸੀਗਾ, ਇਹ ਵੀ ਬੋਇਲ ਹੋ ਗਿਆ, ਇਹਨੂੰ ਵੀ ਆਪਾਂ ਕੱਢ ਲਵਾਂਗੇ।
ਹਾਂਜੀ, ਹੁਣ ਆਪਣਾ pasta ਵੀ ਤਿਆਰ ਆ, ਸੌਸ ਵੀ ਤਿਆਰ ਆ। ਹੁਣ ਆਪਾਂ ਜਿਹੜੀ ਸਬਜ਼ੀਆਂ ਕੱਟੀ ਆ, ਉਹਨੂੰ ਆਪਾਂ ਤੜਕਾ ਲਾਵਾਂਗੇ। ਇੱਕ ਫਰਾਈ ਪੈਨ ਰੱਖ ਲਿਆ, ਇਹਦੇ ਵਿੱਚ ਆਪਾਂ ਘਿਓ ਪਾਵਾਂਗੇ ਇੱਕ ਕੜਛੀ। ਲੰਬੇ ਲੰਬੇ ਜਿਹੜੇ ਪਿਆਜ਼ ਕੱਟੇ ਆ, ਉਹਨੂੰ ਪਾ ਲਾ ਪਾਵਾਂਗੇ, ਕਿਉਂਕਿ ਪਿਆਜ਼ ਆਪਾਂ ਜ਼ਿਆਦਾ ਨਹੀਂ ਸੇਕ ਲਵਾਉਣਾ ਇਹਨਾਂ ਨੂੰ, ਜ਼ਿਆਦਾ ਨਹੀਂ ਸੇਕ ਲਵਾਉਣਾ ਇਹਨਾਂ ਨੂੰ, ਥੋੜ੍ਹਾ ਸੇਕ ਲਵਾਉਣਾ। ਇਹਦੇ ਵਿੱਚ ਆਪਾਂ ਟਮਾਟਰ ਅਤੇ ਮਟਰ ਪਾ ਤੇ, ਇਹਨੂੰ ਥੋੜ੍ਹਾ ਜਿਹਾ ਸੇਕ। ਬੀਨਸ ਅਤੇ ਸ਼ਿਮਲਾ ਮਿਰਚ, ਇਹ ਸਾਰੀਆਂ ਸਬਜ਼ੀਆਂ ਨੂੰ ਪਾ ਕੇ ਆਪਾਂ ਸੇਕ ਲਵਾ ਲਿਆ। ਹਲਕਾ ਫੁਲਕਾ ਸੇਕ ਲਵਾਉਣਾ, ਜ਼ਿਆਦਾ ਇਹਨਾਂ ਨੂੰ ਪਕਾਉਣ ਦੀ ਲੋੜ ਨਹੀਂ ਹੈਗੀ। ਹਾਂਜੀ, ਹੁਣ ਦੇਖੋ ਕਿੰਨੀ ਗਾੜ੍ਹੀ ਹੋ ਗਈ ਆਪਣੀ ਸੌਸ। ਇਹਦੇ ਵਿੱਚ ਆਪਾਂ ਸਬਜ਼ੀਆਂ ਪਾਤੀਆਂ ਜਿਹੜੀਆਂ ਤੜਕਾ ਲਾਈਆਂ ਸੀਗੀਆਂ। ਪਾ ਕੇ ਉਹਨੂੰ ਹਿਲਾ ਦੇਵਾਂਗੇ ਆਪਾਂ। ਥੋੜ੍ਹਾ ਸੇਕ ਲਵਾਵਾਂਗੇ ਇਹਨੂੰ। ਇਹ 'ਚ ਨਮਕ ਪਾ ਲਿਆ। ਨਮਕ ਆਪਾਂ ਥੋੜ੍ਹਾ ਪਾਵਾਂਗੇ, ਕਿਉਂਕਿ ਜਦੋਂ pasta ਆਪਾਂ ਬੋਇਲ ਕੀਤਾ ਉਦੋਂ ਵੀ ਨਮਕ ਪਾਇਆ ਸੀ। ਅੱਧਾ ਚਮਚ ਨਮਕ ਦਾ। ਹੁਣ ਆਪਾਂ pasta ਪਾ ਦਾਂਗੇ ਜੀ। ਮੇਰੀ ਵੀਡੀਓ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਆਪਣਾ pasta ਬਣ ਕੇ ਤਿਆਰ ਆ ਜੀ। ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਸਤਿ ਸ਼੍ਰੀ ਅਕਾਲ।